ਦੋਸਤੋ, ਸਤਿ ਸ੍ਰੀ ਅਕਾਲ। ਇੱਕ ਭਰਾ ਪਿੰਕਾ ਯਰਗ ਆ, ਜਿਹੜੇ ਆਪਣੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਰਹਿਤ ਦੇਖਣਾ ਚਾਹੁੰਦਾ ਤੇ ਉਹਨਾਂ ਨੂੰ ਨਸ਼ਿਆਂ ਤੋਂ ਹਟਾਉਣਾ ਚਾਹੁੰਦਾ ਤੇ ਚੰਗੇ ਪਾਸੇ ਲਾਉਣਾ ਚਾਹੁੰਦਾ। ਉਹਦੀਆਂ ਵੀਡੀਓਜ਼ ਦੇਖ ਕੇ ਮੇਰਾ ਵੀ ਬੇਟਾ, ਮੇਰਾ 4.75 ਸਾਲ ਦਾ ਬੱਚਾ, ਉਹ ਮੋਟੀਵੇਟ ਹੋਇਆ ਤੇ ਉਹ ਹਰ ਰੋਜ਼ ਕਹਿੰਦਾ ਵੀ ਪਾਪਾ ਜੀ, ਮੇਰੀ ਪ੍ਰੈਕਟਿਸ ਕਰਾਓ। ਤੇ ਅੱਜ ਉਹਦੀ ਪਹਿਲੇ ਦਿਨ ਆਪਾਂ ਪ੍ਰੈਕਟਿਸ ਸ਼ੁਰੂ ਕੀਤੀ ਹੈ ਤੇ ਆਓ ਤੁਹਾਨੂੰ ਦਿਖਾਉਣੇ ਆ ਤੇ ਦੱਸਿਓ ਜਰੂਰ ਵੀ ਕਿੱਦਾਂ ਰਿਹਾ ਪਹਿਲਾ ਦਿਨ।
ਚੱਲ, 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 ਚੱਲ। ਵੈਰੀ ਗੁੱਡ। ਹਾਂ, ਵੈਰੀ ਗੁੱਡ। ਚੱਲ, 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 ਚੱਲ। ਚੱਲ, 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 ਚੱਲ। ਨੀਵਾਂ ਹੋ। ਚੱਲ। ਖੜ੍ਹ। ਭੱਜ ਕੇ ਜਲਦੀ ਕਮ ਔਨ। ਜਲਦੀ, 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 ਜਲਦੀ। ਜਲਦੀ, ਜਲਦੀ। ਹੱਥ ਲਾ ਕੇ ਜਾਣਾ। ਹੱਥ ਲਾ ਕੇ, ਇੱਧਰ ਹੱਥ ਲਾ ਕੇ।